ਛੱਤੀ ਮਹੀਨੇ ਸਰਕਾਰ ਕਰੀਬ ਹੋ ਗਈ ਹੈ, ਤਿੰਨ ਸਾਲ ਹੋ ਗਏ ਉਹਨਾਂ ਨੂੰ। ਕੀ ਦੇਖਿਆ ਤੁਸੀਂ ਸਰਕਾਰ ਦੇ ਵਿੱਚ? ਕੀ ਸਰਕਾਰ ਕਾਫੀ ਬਦਲਾਵ ਦੀਆਂ ਗੱਲਾਂ ਲੈ ਕੇ ਆਈ ਸੀਗੀ, ਕਿਹੜੇ ਕਿਹੜੇ ਬਦਲਾਵ ਤੁਹਾਨੂੰ ਨਜ਼ਰ ਆਏ ਇੱਥੇ?
ਪਠਾਨਕੋਟ ਦੇ ਬੜਾ ਇੱਕ ਪੀਸਫੁਲ ਐਟਮੋਸਫੇਅਰ ਸੀਗਾ। ਵਪਾਰੀਆਂ ਦੀ ਗੱਡੀਆਂ ਖੋਹੀਆਂ ਜਾ ਰਹੀਆਂ, ਵਪਾਰੀਆਂ ਕੋਲੋਂ ਪੈਸੇ ਖੋਹੇ ਜਾ ਰਹੇ ਆ, ਵਪਾਰੀਆਂ ਕੋਲੋਂ ਫਿਰੌਤੀਆਂ ਦੇ ਪੈਸੇ ਮੰਗੇ ਜਾ ਰਹੇ ਆ।
ਪਠਾਨਕੋਟ ਦੇ ਵਿੱਚ ਓਪੋਜੀਸ਼ਨ ਇਸ ਵੇਲੇ ਚੁੱਪ ਕਿਉਂ ਬੈਠੀ ਹੈ? ਚਾਹੇ ਉਹ ਵਿਧਾਇਕ ਦੀ ਗੱਲ ਕਰ ਦਿੱਤੀ ਜਾਵੇ, ਚਾਹੇ ਕਿਸੇ ਹੋਰ ਲੀਡਰਸ਼ਿਪ ਦੀ ਗੱਲ ਕਰ ਦਿੱਤੀ ਜਾਵੇ, ਕਿਉਂ ਚੁੱਪ ਬੈਠੇ ਨੇ? ਕਿਉਂਕਿ ਪਠਾਨਕੋਟ 'ਚ ਵਿਕਾਸ ਕਾਰਜ ਜਿਹੜੇ ਠੱਪ ਪਏ ਹੋਏ ਨੇ, ਲਗਾਤਾਰ ਵਿਕਾਸ ਕਾਰਜ ਨਹੀਂ ਹੋ ਰਹੇ, ਨਾ ਕੋਈ ਫੰਡ ਪਠਾਨਕੋਟ 'ਚ ਆ ਰਹੇ। ਕਿਉਂ ਸਾਰੇ ਚੁੱਪ ਬੈਠੇ ਨੇ? ਕੀ ਕਾਰਨ ਉਸ ਚੀਜ਼ ਦਾ?
ਕੌਣ ਕਿਸ ਕਾਰਨ ਨਾਲ ਚੁੱਪ ਹੈ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਕੋਈ ਵਿਵਸਥਾ ਹੋਏਗੀ, ਨਿੱਜੀ ਵਿਵਸਥਾ ਹੋਏਗੀ।
ਪਠਾਨਕੋਟ ਦੀ ਸੜਕਾਂ ਉੱਤੇ ਤਿਰੰਗਾ ਵਰਗੀ ਜਿਹੜੀ ਲਾਈਟਾਂ ਲਗਾਈਆਂ ਗਈਆਂ ਨੇ, ਕੀ ਉਮੀਦਾਂ ਰੱਖਦੇ ਹੋ ਤੁਸੀਂ ਕਿ ਪਿਛਲੀ ਵਾਰ ਵੀ ਚੇਅਰਮੈਨ ਰਹੇ ਨੇ, ਕਿ ਉਸ ਤਰੀਕੇ ਦੇ ਕੰਮ ਹੋਣਗੇ ਜਾਂ ਉਸ ਤੋਂ ਵਧੀਆ ਜਿਹੜੇ ਕੰਮ ਅੱਗੇ ਕੀਤੇ ਜਾਣਗੇ?
ਟੁੱਟੀਆਂ ਸੜਕਾਂ ਹੋਣ, ਸ਼ਹਿਰ ਦਾ ਬੁਰਾ ਹਾਲ ਹੋਏ, ਜਗ੍ਹਾ ਜਗ੍ਹਾ ਦੇ ਉੱਤੇ ਸੀਵਰੇਜ ਬਲਾਕ ਹੋਈ ਦੀ ਹੋਏ ਤੇ ਪੋਲ ਦੇ ਉੱਤੇ ਇਲੈਕਟ੍ਰੀਸਿਟੀ ਬਿਊਟੀਫਿਕੇਸ਼ਨ ਦਾ ਕੋਈ ਫਾਇਦਾ ਨਹੀਂ ਹੈ। ਵਿਭੂਤੀ ਸ਼ਰਮਾ ਜੀ ਵਾਸਤੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵਧਾਈ ਦਿਆਂਗਾ ਤੇ ਉਹ ਪਾਰਟੀ ਨੂੰ ਸੁਚੇਤ ਕਰਾਂਗਾ ਜਿਨ੍ਹਾਂ ਨੇ ਉਹਨਾਂ ਨੂੰ ਚੇਅਰਮੈਨ ਲਗਾਇਆ, ਕਿਉਂਕਿ ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਵੀ ਉਹਨਾਂ ਨੂੰ ਚੇਅਰਮੈਨ ਲਾਇਆ ਸੀ ਤੇ ਲਾਸਟ ਮੂਮੈਂਟ ਦੇ ਉੱਤੇ ਪਾਰਟੀ ਛੱਡ ਕੇ ਚੱਲ ਗਈ।
ਚੇਅਰਮੈਨ ਲਾਇਆ।
ਹੁਣ ਆਮ ਆਦਮੀ ਪਾਰਟੀ ਨੇ ਲਗਾਇਆ ਹੈ ਤੇ ਹੁਣ ਆਮ ਆਦਮੀ ਪਾਰਟੀ ਵਾਲੇ ਵੀ ਵਿਚਾਰ ਕਰਨ ਵੀ ਹੁਣ ਅਗਲਾ ਰਸਤਾ ਕਿਹੜਾ ਅਖਤਿਆਰ ਕਰਦੇ ਹੈ।
ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਹੋਈਆਂ ਸੀਗੀਆਂ ਕਿ ਚਾਹੇ ਉਹ ਆਵਾਸ ਯੋਜਨਾ ਦਾ ਘੁਟਾਲਾ ਹੋਵੇ, ਚਾਹੇ ਹੋਰ ਕਈ ਤਰ੍ਹਾਂ ਦੇ ਜਿਹੜੇ ਘੁਟਾਲੇ ਸਾਹਮਣੇ ਆਏ ਸੀਗੇ, ਲੇਕਿਨ ਉਸ ਦੀ ਜਿਹੜੀ ਜਾਂਚ ਆ ਹਜੇ ਤੱਕ ਸਿਰਫ ਵਿਜੀਲੈਂਸ ਦੇ ਘੇਰੇ ਦੇ ਵਿੱਚ ਹੀ ਫਸ ਕੇ ਰਹਿ ਗਈ ਹੋਈ ਹੈ। ਕੋਈ ਵੀ ਜਾਂਚ ਦਾ ਨਿਸ਼ਕਰਸ਼ ਜਿਹੜਾ ਸਾਹਮਣੇ ਨਹੀਂ ਆਇਆ।
ਹੁਣ ਪਠਾਨਕੋਟ ਦੇ ਵਿੱਚ ਵੀ ਉਹ ਇੰਡੀ ਗਠਬੰਧਨ ਜਿਹੜਾ ਉਹ ਚੱਲ ਰਿਹਾ। ਮੇਅਰ ਜਿਹੜੇ ਹੈ ਤੇ ਐਮਐਲਏ ਜਿਹੜਾ ਐਕਸ ਰਹੇ ਹੈ, ਉਹ ਕਾਂਗਰਸ ਦੇ ਹੈ ਤੇ ਸਿਟਿੰਗ ਜਿਹੜੇ ਹੈ ਉਹ ਸਰਕਾਰ ਹੈ ਜਿਹੜੀ ਉਹ ਆਪ ਦੀ ਹੈ।
ਹੂੰ
ਉਹ ਫਿਰ ਇੰਡੀ ਗਠਬੰਧਨ ਆਪਣਾ ਆਪਣਾ ਧਰਮ ਤੇ ਨਿਭਾ ਹੀ ਰਿਹਾ ਨਾ। ਆਉਣ ਵਾਲੇ ਟਾਈਮ ਨੂੰ ਆਪਣੇ ਕੋਈ ਸੇਫ ਕਰਨ ਜਾ ਰਿਹਾ, ਕੋਈ ਆਪਣੇ ਪਿਛਲੇ ਟਾਈਮ ਨੂੰ ਜਿਹਦੀ ਕੋਈ ਗਲਤੀਆਂ ਕੀਤੀ ਦੀਆਂ, ਭ੍ਰਸ਼ਟਾਚਾਰ ਕੀਤੇ, ਉਹਨਾਂ ਨੂੰ ਦਬਾਉਣ ਵਾਸਤੇ ਇੱਕ ਦੂਸਰੇ ਨਾਲ ਪੂਰਾ ਸਹਿਯੋਗ ਕਰਦੇ ਆ।
ਦੇਖਣ ਵਾਲੀ ਗੱਲ ਹੈ ਨਾ, ਸਿਟਿੰਗ ਐਮਐਲਏ ਵੀ ਉਸ ਚੀਜ਼ ਨੂੰ ਨਹੀਂ ਚੁੱਕ ਰਹੇ, ਉਹ ਵੀ ਬਿਲਕੁਲ ਸ਼ਾਂਤ ਬੈਠੇ ਨੇ। ਆਮ ਆਦਮੀ ਪਾਰਟੀ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜਾ ਇੱਕ ਆਈ ਵਾਸ਼ ਸਿਰਫ ਕਿ ਵੀ ਪੰਜਾਬ ਦੀ ਜਨਤਾ ਇਲੈਕਸ਼ਨ ਮੂਵਮੈਂਟ ਦੇ ਉੱਤੇ ਮੂਰਖ ਬਣ ਜਾਏਗੀ, ਤਿੰਨ ਸਾਲ ਬਾਅਦ ਯਾਦ ਆ ਰਿਹਾ ਨਾ ਨਸ਼ਾ।
ਨਸ਼ਿਆਂ ਦੇ ਵਿੱਚ ਬੀਤੇ ਕੱਲ ਇੱਕ ਮਹਿਲਾ ਕਾਂਸਟੇਬਲ ਜਿਹੜੀ ਕਾਬੂ ਕੀਤੀ ਗਈ ਸਤਾਰਾਂ ਦਸ਼ਮਲਵ ਸੱਤ ਪੁਆਇੰਟ ਚਿੱਟੇ ਦੇ ਨਾਲ। ਤੁਸੀਂ ਕੀ ਦੇਖਦੇ ਹੋ, ਅਜਿਹੀਆਂ ਕਾਲੀ ਭੇਡਾਂ ਜਿਹੜੀਆਂ ਮਹਿਕਮੇ ਦੇ ਵਿੱਚ ਹੋਰ ਵੀ ਹੋਣਗੀਆਂ ਜਾਂ ਇੱਕ ਪੋਲੀਟੀਕਲ ਸਟੰਟ ਇਸ ਚੀਜ਼ ਨੂੰ ਵੀ ਬਣਾਇਆ ਜਾ ਰਿਹਾ ਕਿ ਕਿਸੇ ਆਫੀਸਰ ਦੀ ਜਾਂ ਕਿਸੇ ਮਹਿਕਮੇ ਦੇ ਕਿਸੇ ਵੀ ਵਿਅਕਤੀ ਦੀ ਜਿਹੜੀ ਹੈ ਬਲੀ ਲਗਾ ਦਿੱਤੀ ਜਾਵੇ ਨਸ਼ਿਆਂ ਨੂੰ ਲੈ ਕੇ?
ਇਹ ਜਿਹੜੀ ਲੇਡੀ ਕਾਂਸਟੇਬਲ ਪਕੜੀ ਗਈ ਹੈ ਨਸ਼ੇ ਦੇ ਵਿੱਚ, ਇਹਦੇ ਤੇ ਪਹਿਲੇ ਵੀ ਐਨਡੀਪੀਐਸ ਦੇ ਪਰਚੇ ਹੋਏ ਨੇ, ਤੇ ਉਹ ਫਿਰ ਕਿਸ ਅਥਾਰਟੀ ਦੇ ਨਾਲ ਉਹਨੂੰ ਕਿਹੜੇ ਅਫਸਰ ਦੇ ਕਹਿਣ ਦੇ ਉੱਤੇ ਬਹਾਲ ਕੀਤਾ, ਕਿੱਦਾਂ ਡਿਊਟੀ ਤੇ ਲਗਾਇਆ? ਕੋਈ ਲੈਣ ਦੇਣ ਦਾ ਹੀ ਇਹਨਾਂ ਦਾ ਆਪਸ ਦੇ ਵਿੱਚ ਕੋਈ ਫਰਕ ਪਿਆ ਹੋਏਗਾ ਕਿ ਫਿਰ ਉਹਦੀ ਬਲੀ ਲਗਾ ਦਿੱਤੀ।
ਵਕਫ ਬੋਰਡ ਦੀ ਗੱਲ ਕਰੀਏ, ਵਕਫ ਬੋਰਡ ਦਾ ਜਿਹੜਾ ਕਿ ਬਿੱਲ ਜਿਹੜਾ ਕਿ ਰੱਖਿਆ ਗਿਆ ਸੀਗਾ ਸੰਸਦ ਦੇ ਵਿੱਚ, ਉਹ ਵੀ ਜਿਹੜਾ ਪਾਸ ਹੋ ਗਿਆ, ਤਾਂ ਉਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ? ਕਾਫੀ ਵਿਰੋਧੀਆਂ ਵੱਲੋਂ ਜਿਹੜੇ ਆ ਉਸ ਬਿੱਲ ਦੇ ਉੱਤੇ ਜਿਹੜੇ ਸਵਾਲ ਚੁੱਕੇ ਗਏ ਸੀਗੇ ਕਿ ਇਹ ਬਿੱਲ ਨਹੀਂ ਪਾਸ ਹੋਣਾ ਚਾਹੀਦਾ, ਹੁਣ ਉਹਦਾ ਬਿੱਲ ਆ ਪਾਸ ਹੋ ਕੇ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਵਿਰੋਧੀ ਜਿਹੜੇ ਹੈ ਉਹ ਵਿਰੋਧ ਕਰਦੇ ਕਰਦੇ ਹੀ ਖਤਮ ਹੋ ਜਾਣੇ।
India now News ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਭਖਦੇ ਮੁੱਦਿਆਂ ਨੂੰ ਲੈ ਕੇ ਤੁਹਾਡੇ ਸਾਹਮਣੇ ਅਕਸਰ ਅਸੀਂ ਆਉਂਦੇ ਰਹਿੰਦੇ ਹਾਂ, ਪਰ ਅੱਜ ਇੱਕ ਵਾਰ ਫਿਰ ਤੋਂ ਦੀ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂਗੇ, ਪਠਾਨਕੋਟ ਦੇ ਮੁੱਦਿਆਂ ਤੇ ਗੱਲ ਕਰਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬੀਤੇ ਦਿਨ ਕਾਫੀ ਜਿਹੜੇ ਆ ਗ੍ਰੇਨੇਡ ਹਮਲੇ ਜਿਹੜੇ ਆ ਥਾਣਿਆਂ ਉੱਤੇ ਹੋਏ ਆ, ਕਾਫੀ ਕਤਲੇਆਮ ਜਿਹੜੇ ਕਿ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਦੂਸਰੇ ਪਾਸੇ ਜੇਕਰ ਗੱਲ ਪੰਜਾਬ ਸਰਕਾਰ ਦੀ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਨੂੰ ਲੈ ਕੇ ਸਾਰੀ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਅੱਜ ਭਾਜਪਾ ਦੇ ਜ਼ਿਲ੍ਹਾ ਪ੍ਰਵਕਤਾ ਪਠਾਨਕੋਟ ਤੋਂ ਯੋਗੇਸ਼ ਠਾਕੁਰ ਮੌਜੂਦ ਨੇ। ਸਾਰੀ ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਕਿਵੇਂ ਦੇਖਦੇ ਨੇ ਛੱਤੀ ਮਹੀਨਿਆਂ ਦੀ ਜਿਹੜੀ ਸਰਕਾਰ ਹੋ ਚੱਲੀ ਹੈ, ਉਹਨੂੰ ਕਿਵੇਂ ਦੇਖਦੇ ਨੇ, ਕੀ ਕਾਰਜਕਾਲ ਉਹਨਾਂ ਨੂੰ ਉਸ ਚੀਜ਼ ਦਾ ਵਧੀਆ ਲੱਗਿਆ ਕਿ ਨਹੀਂ ਲੱਗਿਆ। ਸਰ, ਸਵਾਗਤ ਹੈ ਜੀ India now News ਤੇ।
ਧੰਨਵਾਦ ਤੁਹਾਡੇ ਸਾਰੇ ਸਰੋਤਾਵਾਂ ਦਾ।
ਸਭ ਤੋਂ ਪਹਿਲਾਂ ਸਵਾਲ ਕਿ ਛੱਤੀ ਮਹੀਨੇ ਸਰਕਾਰ ਕਰੀਬ ਹੋ ਗਈ ਹੈ, ਤਿੰਨ ਸਾਲ ਹੋ ਗਏ ਉਹਨਾਂ ਨੂੰ, ਕੀ ਦੇਖਿਆ ਤੁਸੀਂ ਸਰਕਾਰ ਦੇ ਵਿੱਚ? ਕਿ ਸਰਕਾਰ ਕਾਫੀ ਬਦਲਾਵ ਦੀਆਂ ਗੱਲਾਂ ਲੈ ਕੇ ਆਈ ਸੀਗੀ, ਕਿਹੜੇ ਕਿਹੜੇ ਬਦਲਾਵ ਤੁਹਾਨੂੰ ਨਜ਼ਰ ਆਏ ਤੱਕ?
ਦੇਖੋ, ਕਾਫੀ ਬਦਲਾਵ, ਗਰੰਟੀਆਂ ਇਹਨਾਂ ਨੇ ਦਿੱਤੀਆਂ ਸੀਗੀਆਂ, ਕੋਈ ਗਰੰਟੀ ਪੂਰੀ ਨਹੀਂ ਹੋਈ। ਬਦਲਾਵ ਦੇ ਨਾਂ ਦੇ ਉੱਤੇ ਪੰਜਾਬ ਦੀ ਜਨਤਾ ਨੂੰ ਮੂਰਖ ਬਣਾਇਆ। ਰੰਗਲਾ ਪੰਜਾਬ ਕਰਦੇ ਕਰਦੇ ਖੂਨੀ ਪੰਜਾਬ ਬਣਾ ਦਿੱਤਾ। ਮਤਲਬ ਕੋਈ ਐਸਾ ਦਿਨ ਨਹੀਂ ਹੈ ਕਿ ਜਿਸ ਦਿਨ ਗੋਲੀ ਨਹੀਂ ਚੱਲ ਰਹੀ, ਕੋਈ ਗ੍ਰਨੇਡ ਅਟੈਕ ਨਹੀਂ ਹੋ ਰਿਹਾ, ਕੋਈ ਕ੍ਰਿਮੀਨਲ ਐਕਟੀਵਿਟੀ ਨਹੀਂ ਹੋ ਰਹੀ, ਕੋਈ ਸਨੈਚਿੰਗ ਨਹੀਂ ਹੋ ਰਹੀ, ਕੋਈ ਚੋਰੀਆਂ ਨਹੀਂ ਹੋ ਰਹੀਆਂ ਜਾਂ ਡਾਕੇ ਨਹੀਂ ਪੈ ਰਹੇ। ਈਵਨ ਹੁਣ ਤੇ ਉਹ ਪੋਜੀਸ਼ਨ ਆ ਗਈ ਹੈ, ਪਠਾਨਕੋਟ ਦੇ ਬੜਾ ਇੱਕ ਪੀਸਫੁਲ ਐਟਮੋਸਫੇਅਰ ਸੀਗਾ, ਵਪਾਰੀਆਂ ਦੀ ਗੱਡੀਆਂ ਖੋਹੀਆਂ ਜਾ ਰਹੀਆਂ, ਵਪਾਰੀਆਂ ਕੋਲੋਂ ਪੈਸੇ ਖੋਹੇ ਜਾ ਰਹੇ ਆ, ਵਪਾਰੀਆਂ ਕੋਲੋਂ ਫਿਰੌਤੀਆਂ ਦੇ ਪੈਸੇ ਮੰਗੇ ਜਾ ਰਹੇ ਆ। ਇਹ ਹਾਲ ਹੈ, ਇਹ ਬਦਲਾਅ।
ਪਰ ਵੱਖਰੇ ਵੱਖਰੇ ਬਦਲਾਵ ਦੀ ਗੱਲ ਕੀਤੀ ਸੀ ਸਰਕਾਰ ਨੇ ਆਉਣ ਤੋਂ ਪਹਿਲੇ, ਕਈ ਤਰ੍ਹਾਂ ਜਿਹੜੇ ਬਦਲਾਵ ਸੀਗੇ ਜਿਹੜੇ ਕਿ ਸਰਕਾਰ ਨੇ ਕਹੇ ਸੀਗੇ। ਜੇ ਦੂਸਰੇ ਪਹਿਲੂ ਤੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁਣ ਬੜੀ ਵੱਡੀ ਮੁਹਿੰਮ ਜਿਹੜੀ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਸਾਬਕਾ ਸਰਕਾਰਾਂ ਵੇਲੇ ਇਸ ਮੁਹਿੰਮ ਨੂੰ ਨਹੀਂ ਛੇੜਿਆ ਗਿਆ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਚਾਰ ਹਫ਼ਤਿਆਂ ਦੇ ਵਿੱਚ ਉਹਨਾਂ ਨੇ ਨਸ਼ਾ ਖਤਮ ਕਰਨ ਦੀ ਗੱਲ ਕਹੀ ਸੀਗੀ। ਅਕਾਲੀ ਭਾਜਪਾ ਦੀ ਸਰਕਾਰ ਵੀ ਰਹੀ ਉਸ ਤੋਂ ਪਹਿਲਾਂ, ਉਹਨਾਂ ਨੇ ਵੀ ਜਿਹੜਾ ਨਸ਼ਾ ਖਤਮ ਕਰਨ ਦੀ ਗੱਲ ਕਹੀ, ਪਰ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਤੇ ਪੰਜਾਬ ਪੁਲਿਸ ਦੀ ਕ੍ਰੈਡੀਬਿਲਟੀ ਟੋਟਲ ਖਤਮ ਹੋ ਚੁੱਕੀ ਹੈ।
ਉਹਨੂੰ ਆਈਨਾ ਹਾਈ ਕੋਰਟ ਨੇ ਹੁਣੇ ਰੀਸੈਂਟਲੀ ਵੀ ਦਿਖਾਇਆ ਕਿ ਵੀ ਜਦੋਂ ਪੰਜਾਬ ਪੁਲਿਸ ਦੇ ਕੋਈ ਐਸਐਚਓ ਜਿਹੜੇ ਇੱਕ ਸਿਟਿੰਗ ਜਿਹੜੇ ਆਫੀਸ਼ੀਅਲ ਡਿਊਟੀ ਤੇ ਘਰ ਆਏ ਸੀ, ਹੈ ਨਾ, ਉਹਨਾਂ ਦੇ ਉੱਤੇ ਜਿਸ ਤਰੀਕੇ ਨਾਲ ਕਰਨਲ ਸਾਹਿਬ ਦੇ ਉੱਤੇ, ਉਹਨਾਂ ਦੇ ਬੱਚੇ ਦੇ ਉੱਤੇ, ਪਰਿਵਾਰ ਦੇ ਉੱਤੇ ਹਮਲਾ ਕੀਤਾ, ਫਿਰ ਉਹਨਾਂ ਦੀ ਵਾਈਫ ਨੂੰ ਥ੍ਰੈਟਨ ਕੀਤਾ, ਤੇ ਹਾਈ ਕੋਰਟ ਨੇ ਉਹਨਾਂ ਨੂੰ ਆਈਨਾ ਦਿਖਾਇਆ। ਤੇ ਇਹ ਜਿਹੜਾ ਇੱਕ ਆਈ ਵਾਸ਼ ਸਿਰਫ ਕਿ ਵੀ ਪੰਜਾਬ ਦੀ ਜਨਤਾ ਇਲੈਕਸ਼ਨ ਮੂਵਮੈਂਟ ਦੇ ਉੱਤੇ ਮੂਰਖ ਬਣ ਜਾਏਗੀ, ਤਿੰਨ ਸਾਲ ਬਾਅਦ ਯਾਦ ਆ ਰਿਹਾ ਨਾ ਨਸ਼ਾ। ਇਹਨਾਂ ਦੀ ਕ੍ਰੈਡੀਬਿਲਟੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਤੇ ਉਹਦੇ ਨਾਲ ਨਾਲ ਹੀ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਜਿਹੜੀ ਹੈ, ਉਹ ਤੇ ਇੰਨੀ ਕੁ ਉਹਦਾ ਅਹ, ਜਿਹੜਾ ਸਤਰ ਗਿਰ ਚੁੱਕਿਆ ਹੈ ਕਿ ਟੋਟਲੀ ਜਿਹੜੀ ਹੈ ਉਹ ਪੋਲੀਟੀਕਲ ਇਨਫਲੂਐਂਸ ਹੋ ਗਈ। ਮਤਲਬ ਸੱਤਾਧਾਰੀ ਲੀਡਰ ਜੋ ਕੰਮ ਕਹੇਗਾ, ਉਹਨਾਂ ਨੇ ਉਹ ਕਰਨਾ ਹੈ। ਇਹਦੇ ਚ ਤੇ ਹੁਣ ਦੇਖੋ, ਇੱਕ ਤੁਹਾਡੇ ਜੇ ਕੋਈ ਐਸਐਚਓ ਚਾਰ ਜਾਂ ਸਬ ਇੰਸਪੈਕਟਰ ਹੈ, ਕੋਈ ਵੀ ਹੈ, ਜੇ ਉਹਨਾਂ ਕੋਲੋਂ ਕੋਈ ਗਲਤੀ ਹੋ ਗਈ ਹੈ, ਉਹ ਆਪ ਗਲਤੀ ਮੰਨ ਵੀ ਰਹੇ ਹੈ ਕਰਨਲ ਸਾਹਿਬ ਦੀ ਵਾਈਫ ਕੋਲੋਂ, ਫਿਰ ਐਫ ਆਈ ਆਰ ਘੁਮਾਤੀ। ਮਤਲਬ ਇੰਨਾ ਲਾਈਮਲਾਈਟ ਇਸ਼ੂ ਹੋ ਗਿਆ ਜਿਹਦੇ 'ਚ ਡਿਫੈਂਸ ਦੇ ਬੜੇ ਅੱਛੇ ਵੱਡੇ ਵੱਡੇ ਅਫਸਰ ਇਨਵੋਲਵ ਹੋ ਗਏ, ਡਿਫੈਂਸ ਮਿਨਿਸਟਰੀ ਇਨਵੋਲਵ ਹੋ ਗਈ, ਸਭ ਕੁਝ ਹੋ ਗਿਆ। ਉਹਨਾਂ ਨੂੰ ਵੀ ਅੱਜ ਜਿਹੜਾ ਹੈ ਇਨਸਾਫ ਲੈਣ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ। ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਉਹਦੇ ਵਾਸਤੇ ਇਸ ਤੋਂ ਬਾਅਦ ਕੋਈ ਸ਼ਰਮਨਾਕ ਨਹੀਂ ਹੋਏਗਾ ਕਿ ਵੀ ਪੰਜਾਬ ਸਰਕਾਰ ਕੋਲੋਂ ਕੇਸ ਲੈ ਕੇ ਕਿ ਵੀ ਤੁਹਾਡੇ ਉੱਤੇ ਵਿਸ਼ਵਾਸ ਨਹੀਂ ਹੈ, ਨਾ ਸਾਨੂੰ ਹੈ ਨਾ ਪੰਜਾਬ ਦੀ ਜਨਤਾ ਨੂੰ ਹੈ, ਉਹਨਾਂ ਨੇ ਡੀਜੀਪੀ ਚੰਡੀਗੜ੍ਹ ਨੂੰ ਜਿਹੜਾ ਹੈ ਇਨਕੁਆਇਰੀ ਦੇ ਦਿੱਤੀ।
ਜੇਕਰ ਗੱਲ ਨਸ਼ਿਆਂ ਦੀ ਅਸੀਂ ਕਰ ਰਹੇ ਹਾਂ, ਨਸ਼ਿਆਂ ਦੇ ਵਿੱਚ ਬੀਤੇ ਕੱਲ ਇੱਕ ਮਹਿਲਾ ਕਾਂਸਟੇਬਲ ਜਿਹੜੀ ਕਾਬੂ ਕੀਤੀ ਗਈ ਸਤਾਰਾਂ ਦਸ਼ਮਲਵ ਸੱਤ ਪੁਆਇੰਟ ਚਿੱਟੇ ਦੇ ਨਾਲ। ਤੁਸੀਂ ਕੀ ਦੇਖਦੇ ਹੋ, ਅਜਿਹੀਆਂ ਕਾਲੀ ਭੇਡਾਂ ਜਿਹੜੀਆਂ ਮਹਿਕਮੇ ਦੇ ਵਿੱਚ ਹੋਰ ਵੀ ਆਉਣਗੀਆਂ ਜਾਂ ਇੱਕ ਪੋਲੀਟੀਕਲ ਸਟੰਟ ਇਸ ਚੀਜ਼ ਨੂੰ ਵੀ ਬਣਾਇਆ ਜਾ ਰਿਹਾ ਕਿ ਕਿਸੇ ਆਫੀਸਰ ਦੀ ਜਾਂ ਕਿਸੇ ਅ, ਮਹਿਕਮੇ ਦੇ ਕਿਸੇ ਵੀ ਵਿਅਕਤੀ ਦੀ ਜਿਹੜੀ ਹੈ ਬਲੀ ਲਗਾ ਦਿੱਤੀ ਜਾਵੇ ਨਸ਼ਿਆਂ ਨੂੰ ਲੈ ਕੇ?
ਬਿਲਕੁਲ ਠੀਕ ਹੈ। ਕਈ ਵਾਰੀ ਹੈ ਇਹਨਾਂ ਨੇ ਆਪਣੇ ਪੋਲੀਟੀਕਲ ਲੀਡਰਸ ਦੀ ਬਲੀ ਲਗਾਈ, ਆਪਣੇ ਐਮਐਲਏ ਦੀ ਬਲੀ ਲਗਾਈ। ਹੁਣ ਇਹ ਜਿਹੜੀ ਲੇਡੀ ਕਾਂਸਟੇਬਲ ਪਕੜੀ ਗਈ ਹੈ ਨਸ਼ੇ ਦੇ ਵਿੱਚ, ਇਹਦੇ ਤੇ ਪਹਿਲੇ ਵੀ ਐਨਡੀਪੀਐਸ ਦੇ ਪਰਚੇ ਹੋਏ ਨੇ, ਤੇ ਉਹ ਫਿਰ ਕਿਸ ਅਥਾਰਟੀ ਦੇ ਨਾਲ ਉਹਨੂੰ ਕਿਹੜੇ ਅਫਸਰ ਦੇ ਕਹਿਣ ਦੇ ਉੱਤੇ ਬਹਾਲ ਕੀਤਾ, ਕਿੱਦਾਂ ਡਿਊਟੀ ਤੇ ਲਗਾਇਆ? ਕੋਈ ਲੈਣ ਦੇਣ ਦਾ ਹੀ ਇਹਨਾਂ ਦਾ ਆਪਸ ਦੇ ਵਿੱਚ ਕੋਈ ਫਰਕ ਪਿਆ ਹੋਏਗਾ ਕਿ ਫਿਰ ਉਹਦੀ ਬਲੀ ਲਗਾਤੀ, ਹੈ ਨਾ? ਇਸ ਤਰ੍ਹਾਂ ਤੇ ਨਹੀਂ ਹੋ ਸਕਦਾ ਵੀ ਜਿਹੜਾ ਇੱਕ ਪੁਲਿਸ ਦਾ EMPLOYEE ਐਨਡੀਪੀਐਸ ਜਾਂ ਨਸ਼ੇ ਦੇ ਵਿੱਚ ਇਨਵੋਲਵ ਰਿਹਾ, ਉਹਦੇ ਤੇ ਐਫ ਆਈ ਆਰ ਹੋਈ ਦੀ ਹੋਏ, ਤੇ ਉਹਨੂੰ ਫਿਰ ਕੋਈ ਨਾ ਕੋਈ ਪੁਲਿਸ ਸਟੇਸ਼ਨ ਦਿੱਤਾ ਜਾਏ। ਤੇ ਇਹ ਤੇ ਹੁਣ ਮਤਲਬ ਇਹਨਾਂ ਦੀ ਆਦਤ ਹੋ ਗਈ। ਮੈਂ ਤੁਹਾਨੂੰ ਪਹਿਲੀ ਸਿੰਪਲ ਵਰਡਸ ਦੱਸਤਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕ੍ਰੈਡੀਬਿਲਟੀ ਪੰਜਾਬ 'ਚ ਟੋਟਲ ਖਤਮ ਹੋ ਚੁੱਕੀ ਹੈ।
ਕੇਜਰੀਵਾਲ ਵੀ ਹੁਣ ਜਿਹੜੇ ਪੰਜਾਬ ਦੇ ਦੌਰੇ ਕਰ ਰਹੇ ਨੇ, ਬੀਤੇ ਦਿਨੀ ਵੀ ਲੁਧਿਆਣਾ 'ਚ ਇੱਕ ਮੀਟਿੰਗ ਕੀਤੀ ਹੈ, ਮਨੀਸ਼ ਸਿਸੋਦੀਆ ਨੂੰ ਜਿਹੜਾ ਪੰਜਾਬ ਦਾ ਪ੍ਰਭਾਰੀ ਲਗਾ ਦਿੱਤਾ। ਇਸ ਚੀਜ਼ ਨੂੰ ਤੁਸੀਂ ਕੀ ਦੇਖਦੇ ਹੋ? ਕੀ ਫਰਕ ਹੈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ, ਕੀ ਫਰਕ ਰਹੇਗਾ ਬੀਜੇਪੀ ਦੇ ਲਈ, ਕਾਂਗਰਸ ਦੇ ਲਈ ਜਾਂ ਅਨਦਰ ਕਿਸੇ ਪਾਰਟੀ ਦੇ ਲਈ?
ਦੇਖੋ, ਪੰਜਾਬ ਦੀ ਜਨਤਾ ਦੇਖ ਰਹੀ ਹੈ, ਭਲੀ ਭਾਂਤੀ ਤਰਾਜੂ 'ਚ ਤੋਲੇ। ਕਾਂਗਰਸ ਸਰਕਾਰ ਨੇ ਕੀ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ ਹੈ, ਅਕਾਲੀਆਂ ਦੀ ਸਰਕਾਰ ਨੇ ਕੀ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਦੇ ਵਿੱਚ ਕੀ ਕਰ ਰਹੀ ਹੈ। ਕਿਹੜੀ ਪਾਰਟੀ ਲੋਕਾਂ ਦਾ ਭਲਾ ਕਰ ਸਕਦੀ ਹੈ, ਕਿਹਨੂੰ ਪੰਜਾਬ ਦੀ ਭਾਗਡੋਰ ਕਿਸ ਪਾਰਟੀ ਨੂੰ, ਪੋਲੀਟੀਕਲ ਪਾਰਟੀ ਨੂੰ ਦੇਣੀ ਚਾਹੀਦੀ ਹੈ, ਉਹਦਾ ਪੋਲੀਟੀਕਲ ਸੂਝਵਾਨ ਜਨਤਾ ਐਨਾਲਿਸਿਸ ਕਰੇ। ਮੂਰਖਤਾਪੂਰਨ ਉਤੇਜਨਾ ਦੇ ਨਾਲ ਉਹਨੇ ਕਿਸਾਨ ਭਰਾਵਾਂ ਨੂੰ ਪਹਿਲੇ ਧਰਨੇ ਦੇ ਉੱਤੇ ਇੰਪਲਾਂਟ ਕੀਤਾ, ਬਿਠਾਇਆ ਗੁੰਮਰਾਹ ਕਰਕੇ, ਫਿਰ ਕਿੰਨੀ ਬੇਦਰਦੀ ਦੇ ਨਾਲ ਉਹਨਾਂ ਨੂੰ ਟੌਰਚਰ ਕਰਕੇ ਉੱਥੋਂ, ਫਿਰ ਉਸ ਤੋਂ ਵੀ ਸ਼ਰਮਨਾਕ ਗੱਲ ਹੋਰ ਪੰਜਾਬ ਪੁਲਿਸ ਦੀ ਉਪਲਬਧੀ ਵੀ ਉੱਥੋਂ ਟਰੈਕਟਰ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ। ਕਈ ਅਫਸਰਾਂ ਦੇ ਨਾਂ, ਕਈ ਐਸਐਚਓ ਦੇ ਨਾਂ ਆ ਰਹੇ ਹੈ, ਕਿਹਦੀ ਮਿਲੀ ਭਗਤ ਦੇ ਨਾਲ? ਤੇ ਹੁਣ ਕਿਸਾਨ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ ਕਿ ਵੀ ਉਹ ਵਰਤੋਗੇ, ਉਹ ਵਿਚਾਰੇ ਵਰਤੋਗੇ। ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਭਲੇ ਵਾਸਤੇ ਜਾਂ ਦੇਸ਼ ਦੀ ਜਨਤਾ ਦੇ ਭਲੇ ਵਾਸਤੇ ਸਾਰੇ ਕੰਮ ਕਰ ਹੀ ਰਹੀ ਹੈ। ਉਹਨਾਂ ਆਤਮ ਮੰਥਨ ਕਰਨਾ ਚਾਹੀਦਾ ਪੰਜਾਬ ਨੂੰ ਕਿ ਪੰਜਾਬ ਨੂੰ ਕੌਣ ਵਿਕਾਸ ਦੀ ਲੀਹ ਦੇ ਉੱਤੇ ਲੈ ਕੇ ਜਾਏਗਾ, ਕਰਜ਼ੇ ਤੋਂ ਕੌਣ ਮੁਕਤ ਦੇਗਾ। ਬਿਜਲੀ ਫ੍ਰੀ ਦੇ ਰਹੇ ਆ ਤੇ ਟਾਈਮ ਟੂ ਟਾਈਮ ਸਵਾ ਲੱਖ ਕਰੋੜ ਰੁਪਈਆ ਤਿੰਨਾਂ ਸਾਲਾਂ 'ਚ ਇਹਨਾਂ ਨੇ ਪੰਜਾਬ ਦੀ ਜਨਤਾ ਦੇ ਉੱਤੇ ਹੋਰ ਰੱਖਤਾ। ਜਦੋਂ ਤੱਕ ਇਹਨਾਂ ਨੇ ਪੰਜਾਬ ਨੂੰ ਨਮਸਤੇ ਕਰਕੇ ਬਾਹਰ ਦੌੜਨਾ ਹੈ, ਉਦੋਂ ਤੱਕ ਤਕਰੀਬਨ ਤਕਰੀਬਨ ਸਾਢੇ ਕੁ ਪੰਜ ਲੱਖ ਕਰੋੜ ਰੁਪਈਆ ਇਹਨਾਂ ਨੇ ਪੰਜਾਬ ਦੇ ਉੱਤੇ ਕਰਜ਼ਾ, ਦੋ ਹਜ਼ਾਰ ਸਤਾਈ ਇਲੈਕਸ਼ਨਾਂ ਤੱਕ ਸਾਢੇ ਕੁ ਪੰਜ ਲੱਖ ਕਰੋੜ ਇਹਨਾਂ ਨੇ ਕਰਜ਼ਾ ਪੰਜਾਬ ਦੀ ਜਨਤਾ ਦੇ ਉੱਤੇ ਚੜ੍ਹਾ ਜਾਣਾ।
ਚਲੋ, ਇਹ ਤਾਂ ਰਹੀ ਪੰਜਾਬ ਦੀ ਗੱਲ, ਹੁਣ ਪਠਾਨਕੋਟ ਚ ਆ ਜਾਂਦੇ ਹਾਂ। ਪਠਾਨਕੋਟ ਦੇ ਵਿੱਚ ਓਪੋਜੀਸ਼ਨ ਇਸ ਵੇਲੇ ਚੁੱਪ ਕਿਉਂ ਬੈਠੀ ਹੈ? ਚਾਹੇ ਉਹ ਵਿਧਾਇਕ ਦੀ ਗੱਲ ਕਰ ਲਈ ਜਾਵੇ, ਚਾਹੇ ਕਿਸੇ ਹੋਰ ਲੀਡਰਸ਼ਿਪ ਦੀ ਗੱਲ ਕਰ ਲਈ ਜਾਵੇ, ਕਿਉਂ ਚੁੱਪ ਬੈਠੇ ਨੇ? ਕਿਉਂਕਿ ਪਠਾਨਕੋਟ 'ਚ ਵਿਕਾਸ ਕਾਰਜ ਜਿਹੜੇ ਠੱਪ ਪਏ ਹੋਏ ਨੇ, ਲਗਾਤਾਰ ਵਿਕਾਸ ਕਾਰਜ ਨਹੀਂ ਹੋ ਰਹੇ, ਨਾ ਕੋਈ ਫੰਡ ਪਠਾਨਕੋਟ 'ਚ ਆ ਰਹੇ, ਕਿਉਂ ਸਾਰੇ ਚੁੱਪ ਬੈਠੇ ਨੇ? ਕੀ ਕਾਰਨ ਉਸ ਚੀਜ਼ ਦਾ?
ਦੇਖੋ, ਕੌਣ ਚੁੱਪ ਹੈ, ਤੁਸੀਂ ਮੇਰੇ ਕੋਲ ਤੇ ਜਦੋਂ ਵੀ ਆਉਂਦੇ ਅਸੀਂ ਉਹਦਾ ਜਵਾਬ ਦਿੰਦੇ ਹਾਂ। ਕੌਣ ਕਿਸ ਕਾਰਨ ਨਾਲ ਚੁੱਪ ਹੈ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਕੋਈ ਵਿਅਸਤਾ ਹੋਏਗੀ, ਨਿੱਜੀ ਵਿਅਸਤਾ ਹੋਏਗੀ ਜਾਂ ਕੋਈ ਹੋਰ ਕਾਰਨ।
ਕਿਉਂਕਿ ਕਈ ਘੋਟਾਲਿਆਂ ਦੀ ਗੱਲ ਜਿਹੜੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਹੋਈਆਂ ਸੀਗੀਆਂ ਕਿ ਚਾਹੇ ਉਹ ਆਵਾਸ ਯੋਜਨਾ ਦਾ ਘੋਟਾਲਾ ਹੋਵੇ, ਚਾਹੇ ਹੋਰ ਕਈ ਤਰ੍ਹਾਂ ਦੇ ਜਿਹੜੇ ਘੋਟਾਲੇ ਸਾਹਮਣੇ ਆਏ ਸੀਗੇ, ਲੇਕਿਨ ਉਸ ਦੀ ਜਿਹੜੀ ਜਾਂਚ ਆ ਹਜੇ ਤੱਕ ਸਿਰਫ ਵਿਜੀਲੈਂਸ ਦੇ ਘੇਰੇ ਦੇ ਵਿੱਚ ਹੀ ਫਸ ਕੇ ਰਹਿ ਗਈ ਹੋਈ ਹੈ, ਕੋਈ ਵੀ ਜਾਂਚ ਦਾ ਨਿਸ਼ਕਰਸ਼ ਜਿਹੜਾ ਸਾਹਮਣੇ ਨਹੀਂ ਆਇਆ। ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਉਹਦੇ ਵਾਸਤੇ ਹੈ ਨਾ, ਜਿਸ ਤਰ੍ਹਾਂ ਇੰਡੀ ਗਠਬੰਧਨ ਹੈ, ਹੁਣ ਪਠਾਨਕੋਟ ਦੇ ਵਿੱਚ ਵੀ ਉਹ ਇੰਡੀ ਗਠਬੰਧਨ ਜਿਹੜਾ ਉਹ ਚੱਲ ਰਿਹਾ।
ਜੀ।
ਮੇਅਰ ਜਿਹੜੇ ਹੈ ਤੇ ਐਮਐਲਏ ਜਿਹੜਾ ਐਕਸ ਰਹੇ ਹੈ ਉਹ ਕਾਂਗਰਸ ਦੇ ਹੈ।
ਹੂੰ।
ਤੇ ਸਿਟਿੰਗ ਜਿਹੜੇ ਹੈ ਉਹ ਸਰਕਾਰ ਹੈ ਜਿਹੜੀ ਉਹ ਆਪ ਦੀ ਹੈ, ਉਹ ਫਿਰ ਇੰਡੀ ਗਠਬੰਧਨ ਆਪਣਾ ਆਪਣਾ ਧਰਮ ਤੇ ਨਿਭਾ ਹੀ ਰਿਹਾ ਨਾ। ਆਉਣ ਵਾਲੇ ਟਾਈਮ ਨੂੰ ਆਪਣੇ ਕੋਈ ਸੇਫ ਕਰਨ ਜਾ ਰਿਹਾ, ਕੋਈ ਆਪਣੇ ਪਿਛਲੇ ਟਾਈਮ ਨੂੰ ਜਿਹਦੀ ਕੋਈ ਗਲਤੀਆਂ ਕੀਤੀ ਦੀਆਂ, ਭ੍ਰਸ਼ਟਾਚਾਰ ਕੀਤੇ, ਉਹਨਾਂ ਨੂੰ ਦਬਾਉਣ ਵਾਸਤੇ ਇੱਕ ਦੂਸਰੇ ਨਾਲ ਪੂਰਾ ਸਹਿਯੋਗ ਕਰਦੇ।
ਪਰ ਦੇਖਣ ਵਾਲੀ ਗੱਲ ਹੈ ਨਾ, ਸਿਟਿੰਗ ਐਮਐਲਏ ਵੀ ਉਸ ਚੀਜ਼ ਨੂੰ ਨਹੀਂ ਚੁੱਕ ਰਹੇ, ਉਹ ਵੀ ਬਿਲਕੁਲ ਸ਼ਾਂਤ ਬੈਠੇ ਨੇ।
ਦੇਖੋ, ਭਾਰਤੀ ਜਨਤਾ ਪਾਰਟੀ ਨੇ ਮੇਰੀ ਡਿਊਟੀ ਲਗਾਈ ਹੈ, ਮੈਂ ਪ੍ਰਵਕਤਾ ਦੀ ਜ਼ਿੰਮੇਵਾਰੀ ਹੈ। ਤੁਸੀਂ ਜਦੋਂ ਵੀ ਆਉਂਦੇ ਹੋ, ਅਸੀਂ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਜੋ ਸੱਚਾਈ ਹੈ ਉਹ ਆਪਣਾ ਪਾਰਟੀ ਵੱਲੋਂ ਫਰਜ਼ ਪੂਰਾ ਨਿਭਾਈਦਾ। ਤੇ ਕੌਣ ਕਿਹਦੀ ਕਿੱਥੇ ਵਿਅਸਤ ਹੈ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਤੇ ਟਾਈਮ ਟੂ ਟਾਈਮ ਤੇ ਵਿਧਾਇਕ ਜੀ ਵੀ ਵਿਧਾਨ ਸਭਾ ਦੇ ਵਿੱਚ ਹੁਣ ਦੇਖਿਆ ਕਾਫੀ ਜਿਹੜੇ ਜਵਲਿਤ ਮੁੱਦੇ ਸੀਗੇ ਸਾਡੇ ਬੰਗਲਾਦੇਸ਼ੀਆਂ ਦੇ ਜਾਂ ਸੀਵਰੇਜ ਸਮੱਸਿਆਵਾਂ ਦੇ, ਸਾਰੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਚੁੱਕੇ ਹੀ ਹੈ।
ਜੇਕਰ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ 'ਚ ਵੀ ਬੀਤੇ ਦਿਨੀ ਜਿਹੜੇ ਆ ਟਰਸਟ ਦੇ ਚੇਅਰਮੈਨ ਜਿਹੜੇ ਕਿ ਬਿਠਾ ਦਿੱਤੇ ਗਏ ਨੇ। ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਪਠਾਨਕੋਟ ਦੀ ਸੜਕਾਂ ਉੱਤੇ ਤਿਰੰਗਾ ਵਰਗੀ ਜਿਹੜੀ ਲਾਈਟਾਂ ਲਗਾਈਆਂ ਗਈਆਂ ਨੇ। ਕੀ ਉਮੀਦਾਂ ਰੱਖਦੇ ਹੋ ਤੁਸੀਂ ਕਿ ਪਿਛਲੀ ਵਾਰ ਵੀ ਚੇਅਰਮੈਨ ਰਹੇ ਨੇ, ਕਿ ਉਸ ਤਰੀਕੇ ਦੇ ਕੰਮ ਹੋਣਗੇ ਜਾਂ ਉਸ ਤੋਂ ਵਧੀਆ ਜਿਹੜੇ ਕੰਮ ਅੱਗੇ ਕੀਤੇ ਜਾਣਗੇ?
ਦੇਖੋ, ਜ਼ਿਆਦਾ ਨਹੀਂ ਕਵਾਂਗਾ, ਟੁੱਟੀਆਂ ਸੜਕਾਂ ਹੋਣ, ਸ਼ਹਿਰ ਦਾ ਬੁਰਾ ਹਾਲ ਹੋਏ, ਜਗ੍ਹਾ ਜਗ੍ਹਾ ਦੇ ਉੱਤੇ ਸੀਵਰੇਜ ਬਲਾਕ ਹੋਈ ਦੀ ਹੋਏ ਤੇ ਪੋਲ ਦੇ ਉੱਤੇ ਇਲੈਕਟ੍ਰੀਸਿਟੀ ਬਿਊਟੀਫਿਕੇਸ਼ਨ ਦਾ ਕੋਈ ਫਾਇਦਾ ਨਹੀਂ ਹੈ। ਆਦਮੀ ਨੂੰ ਬੇਸਿਕ ਹੀ ਨਾ ਮਿਲੇ, ਰੋਡਸ ਗੰਦੀਆਂ ਟੁੱਟੀਆਂ ਹੋਣ, ਖੱਡੇ ਪਏ ਦੇ ਹੋਣ, ਗਲੀਆਂ ਟੁੱਟੀ ਦੀਆਂ ਹੋਣ ਤੇ ਪਾਣੀ ਜਿਹੜਾ ਪੀਣ ਵਾਲਾ ਉਹਦੇ 'ਚ ਸੀਵਰੇਜ ਯੁਕਤ ਪਾਣੀ ਪੀ ਰਿਹਾ ਹੋਇਆ ਆਦਮੀ ਬਿਮਾਰੀਆਂ ਦੀ ਤਰਫ ਵੱਧ ਰਿਹਾ। ਪਲੱਸ ਵਿਭੂਤੀ ਸ਼ਰਮਾ ਜੀ ਵਾਸਤੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵਧਾਈ ਦਿਆਂਗਾ ਤੇ ਉਹ ਪਾਰਟੀ ਨੂੰ ਸੁਚੇਤ ਕਰਾਂਗਾ ਜਿਨ੍ਹਾਂ ਨੇ ਉਹਨਾਂ ਨੂੰ ਚੇਅਰਮੈਨ ਲਗਾਇਆ, ਕਿਉਂਕਿ ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਵੀ ਉਹਨਾਂ ਨੂੰ ਚੇਅਰਮੈਨ ਲਾਇਆ ਸੀ ਤੇ ਲਾਸਟ ਮੂਮੈਂਟ ਦੇ ਉੱਤੇ ਪਾਰਟੀ ਛੱਡ ਕੇ ਚੱਲ ਗਏ।
ਚੇਅਰਮੈਨ ਹੂੰ
ਹੁਣ ਆਮ ਆਦਮੀ ਪਾਰਟੀ ਨੇ ਲਗਾਇਆ ਤੇ ਹੁਣ ਆਮ ਆਦਮੀ ਪਾਰਟੀ ਵਾਲੇ ਵੀ ਵਿਚਾਰ ਕਰਨ ਵੀ ਹੁਣ ਅਗਲਾ ਰਸਤਾ ਕਿਹੜਾ ਅਖਤਿਆਰ ਕਰਦੇ ਹੈ। ਤੇ ਮੇਰੀ ਸ਼ੁਭਕਾਮਨਾਵਾਂ ਹੈ ਤੇ ਮੈਂ ਵਿਭੂਤੀ ਸ਼ਰਮਾ ਜੀ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਾਂਗਾ ਵੀ ਰੋਡਸ ਵੀ ਸਾਫ਼ ਕਰੋ, ਜਿਹੜੀ ਸ਼ਹਿਰਾਂ 'ਚ, ਗਲੀਆਂ 'ਚ, ਤੁਹਾਡੇ ਪ੍ਰੀਤਨਗਰ ਦੇ ਏਰੀਏ 'ਚ ਤੇ ਹੋਰ ਜਿਹੜੇ ਇਲਾਕਿਆਂ ਦੇ ਵਿੱਚ ਕਾਰਪੋਰੇਸ਼ਨ ਦੇ ਤੇ ਟਰਸਟ ਦੇ ਇਲਾਕੇ ਜਿਹੜੇ ਤੁਹਾਡੇ 'ਚ ਪੈਂਦੇ ਆ, ਉੱਥੇ ਡਿਵੈਲਪਮੈਂਟ ਦੇ ਕੰਮ ਹੋਣੇ ਚਾਹੀਦੇ, ਕਿਉਂਕਿ ਤਕਰੀਬਨ ਤਿੰਨ ਸਾਲ ਤੇ ਹੋ ਗਏ ਇੱਕ ਇੱਟ ਨਹੀਂ ਲੱਗੀ।
ਵਕਫ ਬੋਰਡ ਦੀ ਗੱਲ ਕਰੀਏ, ਵਕਫ ਬੋਰਡ ਦਾ ਜਿਹੜਾ ਕਿ ਬਿੱਲ ਜਿਹੜਾ ਕਿ ਰੱਖਿਆ ਗਿਆ ਸੀਗਾ ਸੰਸਦ ਦੇ ਵਿੱਚ, ਉਹ ਵੀ ਜਿਹੜਾ ਪਾਸ ਹੋ ਗਿਆ, ਤਾਂ ਉਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ? ਕਾਫੀ ਵਿਰੋਧੀਆਂ ਵੱਲੋਂ ਜਿਹੜੇ ਆ ਉਸ ਬਿੱਲ ਦੇ ਉੱਤੇ ਜਿਹੜੇ ਸਵਾਲ ਚੁੱਕੇ ਗਏ ਸੀਗੇ ਕਿ ਇਹ ਬਿੱਲ ਨਹੀਂ ਪਾਸ ਹੋਣਾ ਚਾਹੀਦਾ, ਹੁਣ ਜਿਹੜਾ ਬਿੱਲ ਆ ਪਾਸ ਹੋ ਕੇ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਵਿਰੋਧੀ ਜਿਹੜੇ ਆ ਉਹ ਵਿਰੋਧ ਕਰਦੇ ਕਰਦੇ ਹੀ ਖਤਮ ਹੋ ਜਾਣੇ।
ਹੂੰ
ਕਿਉਂਕਿ ਉਹਨਾਂ ਨੇ ਆਪ ਹੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂ ਡਿਟੇਲ ਦੇ ਵਿੱਚ ਕਿ ਵੀ ਉੱਨੀ ਸੌ ਚੁਰੰਜਾ ਦੇ ਵਿੱਚ, ਉੱਨੀ ਸੌ ਚੁਰੰਜਾ ਦੇ ਵਿੱਚ ਇਹ ਵਕਫ ਬੋਰਡ ਜਿਹੜਾ ਆਇਆ ਸੀ। ਉੱਨੀ ਸੌ ਪਚਵੰਜਾ 'ਚ ਇਹਨਾਂ ਨੇ ਅਮੈਂਡਮੈਂਟ ਕੀਤੀ, ਉੱਨੀ ਸੌ ਸੱਠ 'ਚ ਅਮੈਂਡਮੈਂਟ ਕੀਤੀ, ਉੱਨੀ ਸੌ ਪੈਂਹਠ 'ਚ ਕੀਤੀ, ਉੱਨੀ ਸੌ ਉਣਹੱਤਰ 'ਚ ਕੀਤੀ, ਠੀਕ।
ਹੂੰ
ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਇਸ ਲਾਅ ਦੇ ਵਿੱਚ ਕਾਫੀ ਜ਼ਿਆਦਾ ਚੇਂਜ ਕੀਤੇ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਯੂਪੀਆਈ ਯੂਪੀਏ ਗਵਰਨਮੈਂਟ ਦਾ ਲਾਸਟ ਟਾਈਮ ਸੀਗਾ, ਉਦੋਂ ਇਹਨਾਂ ਨੇ ਟੋਟਲ ਆਪਣੇ ਬੈਨੀਫਿਟ ਵਾਸਤੇ ਜਿਹੜਾ ਹੈ ਉਹ ਵਕਫ ਬੋਰਡ ਦੇ ਵਿੱਚ ਕਾਫੀ ਜ਼ਿਆਦਾ ਅਮੈਂਡਮੈਂਟਸ ਕਰਤੀਆਂ।
ਹੂੰ
ਵਕਫ ਬੋਰਡ ਜਿਹੜਾ ਸੀਗਾ, ਉਹਨੂੰ ਐਸੀ ਪਾਵਰ ਦੇ ਦਿੱਤੀ ਕਿ ਵੀ ਕਿਸੇ ਵੀ ਪ੍ਰਾਪਰਟੀ ਨੂੰ ਜੋ ਕਲੇਮ ਕਰਦਾ ਹੈ ਤੇ ਕੋਈ ਅਪੀਲ ਨਹੀਂ ਹੈ, ਕੋਈ ਦਲੀਲ ਨਹੀਂ ਹੈ। ਇਹ ਹੁਣ ਸਾਡੇ ਲਾਗੇ ਹੀ ਜਿਸ ਤਰ੍ਹਾਂ ਸ਼ਾਪਿੰਗ ਮਾਲ ਹੈ, ਸਾਡੀ ਇਹ ਜਗ੍ਹਾ ਹੈ, ਇੱਥੇ ਵਕਫ ਬੋਰਡ ਕਹਿ ਕਹਿ ਦੇਗਾ ਜਾਂ ਕੋਈ ਆਦਮੀ ਕਲੇਮ ਕਰ ਦੇਗਾ ਕਿ ਵੀ ਇਹ ਸਾਡਾ ਹੈ, ਤੇ ਸਾਡੀ ਨਾ ਕੋਈ ਅਪੀਲ ਨਾ ਕੋਈ ਦਲੀਲ।
ਜੀ
ਤੇ ਉਹ ਚੇਂਜ ਕਰਕੇ ਦੇਸ਼ ਦੀ ਜਨਤਾ ਨੂੰ ਇੱਕ ਬੜਾ ਵੱਡਾ ਜਿਹੜਾ ਤੋਹਫਾ ਮੋਦੀ ਸਰਕਾਰ ਨੇ ਦਿੱਤਾ ਹੈ। ਤੇ ਮੈਂ ਬੜਾ ਸਰਪ੍ਰਾਈਜ਼ਡ ਹਾਂ ਵੀ ਤਕਰੀਬਨ ਜਿਹੜਾ ਹੈ ਅੱਠ ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਵਕਫ ਬੋਰਡ ਕੋਲ ਹੈ।
ਜੀ
ਮਤਲਬ ਐਡਾ ਵੱਡਾ ਏਰੀਆ ਜਿਹੜਾ ਹੈ ਉਹ ਵਕਫ ਬੋਰਡ ਕੋਲ ਹੈ। ਇਹ ਵਕਫ ਬੋਰਡ ਜਿਹੜਾ ਅਮੈਂਡਮੈਂਟ ਕੀਤੀ ਹੈ ਦੋ ਹਜ਼ਾਰ, ਹੁਣ ਕੱਲ੍ਹ ਜਿਹੜਾ ਰਾਜ ਸਭਾ ਦੇ ਵਿੱਚ ਵੀ ਪਾਸ ਹੋ ਗਿਆ, ਹੁਣ ਸਿਰਫ ਰਾਸ਼ਟਰਪਤੀ ਜੀ ਦੀ ਮੋਹਰ ਲੱਗਣੀ ਹੈ।
ਜੀ
ਤਕਰੀਬਨ ਤਕਰੀਬਨ ਨੜਿਨਵੇਂ ਪਰਸੈਂਟ ਬਿੱਲ ਪਾਸ ਹੋ ਗਿਆ।
ਪਾਸ ਹੋ
ਤਕਰੀਬਨ ਚੁਹੱਤਰ ਹਜ਼ਾਰ ਏਕੜ ਜਿਹੜੀ ਜਗ੍ਹਾ ਹੈ ਉਹ ਪੰਜਾਬ ਨੂੰ ਵੀ ਮਿਲਣ ਜਾ ਰਹੀ। ਇਹਦੇ ਨਾਲ ਇੱਕ ਲਿਮਿਟਿਡ ਜਿਹੜੇ ਆਪਣੇ ਆਪ ਨੂੰ ਆਥੋਰਾਈਜ਼ਡ ਕਹਿੰਦੇ ਸੀਗੇ, ਉਹਨਾਂ ਕੋਲੋਂ ਰਾਈਟ ਲੈ ਕੇ ਆਮ ਜਿਹੜੇ ਗਰੀਬ ਮੁਸਲਿਮ ਪਰਿਵਾਰ ਹੈ ਉਹਨਾਂ ਨੂੰ ਫਾਇਦਾ ਹੋਏਗਾ। ਥੋੜੇ ਟਾਈਮ 'ਚ ਉਹਨਾਂ ਨੂੰ ਦੇਖਣਾ ਸ਼ੁਰੂ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਗੁੰਮਰਾਹ ਕਰ ਰਹੇ ਆ ਮੁਸਲਮਾਨ ਪਰਿਵਾਰਾਂ ਨੂੰ ਕਿ ਉਹਨਾਂ ਨੂੰ ਸ਼ੌਚਾਲਿਆ ਦੀ ਸਕੀਮਾਂ ਨਹੀਂ ਮਿਲ ਰਹੀਆਂ ਮੁਸਲਿਮ ਪਰਿਵਾਰ ਨੂੰ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਯੂਪੀ ਹੈ, ਚਾਹੇ ਹਿਮਾਚਲ ਪ੍ਰਦੇਸ਼ ਹੈ, ਕਿਹੜੀ ਉਹਨਾਂ ਨੂੰ ਸੈਂਟਰ ਦੀ ਜਿਹੜੀ ਹੈ ਸਕੀਮ ਨਹੀਂ ਮਿਲ ਰਹੀ, ਬੈਨੀਫਿਟ ਨਹੀਂ ਲੈ ਰਹੇ।
ਹੂੰ ਹੂੰ
ਆਯੁਸ਼ਮਾਨ ਯੋਜਨਾ ਲੈ ਰਹੇ ਹੈ, ਆਵਾਸ ਯੋਜਨਾ ਲੈ ਰਹੇ ਹੈ, ਫਸਲ ਬੀਮਾ ਯੋਜਨਾ, ਹਰ ਚੀਜ਼ ਦਾ ਜੋ ਦੇਖੋ, ਸਬਕਾ ਸਾਥ ਸਬਕਾ ਵਿਕਾਸ ਮੋਦੀ ਜੀ ਦਾ ਪਹਿਲਾ ਏਜੰਡਾ ਸੀਗਾ। ਇਹ ਓਪੋਜੀਸ਼ਨ ਗੁੰਮਰਾਹ ਕਰਦੇ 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 ਥੱਕ ਕੇ ਸਿਮਟ ਜਾਏਗੀ, ਖਤਮ ਹੋ ਜਾਏਗੀ, ਔਰ ਲੋਕ ਹੁਣ ਵਿਸ਼ਵਾਸ ਕਰ ਰਹੇ ਆ।
ਹੂੰ
ਤੁਸੀਂ ਦੇਖਿਆ ਦੇਸ਼ ਦੇ ਵਿੱਚ ਐਜੂਕੇਟਿਡ ਜਿਹੜੇ ਫੈਮਿਲੀਜ਼ ਹੈ, ਮੁਸਲਿਮ ਪਰਿਵਾਰ, ਉਹਨਾਂ ਨੇ ਸੈਲੀਬ੍ਰੇਟ ਵੀ ਕੀਤਾ। ਉਹ ਸਮਝਦੇ ਅਵੇਅਰ ਹੈ ਕਿ ਵੀ ਵਾਕਈ ਹੀ ਜਿਹੜੀ ਅੱਠ ਲੱਖ ਏਕੜ ਲੈਂਡ ਹੈ, ਜੇ ਉਹਦਾ ਸਹੀ ਯੂਟਿਲਾਈਜੇਸ਼ਨ ਕੀਤਾ ਜੇ ਤੇ ਸਾਡੇ ਵੀਹ ਬਾਈ ਕਰੋੜ ਜਿਹੜੇ ਮੁਸਲਿਮ ਪਰਿਵਾਰ ਹੈ, ਉਹਨਾਂ ਨੂੰ ਬੜਾ ਵੱਡਾ ਇੱਕ ਬੈਨੀਫਿਟ ਵੱਖਰੇ ਇਹ ਆਰਥਿਕ ਰੂਪ 'ਚ ਜਿਹੜੇ ਗਰੀਬ ਮੁਸਲਿਮ ਪਰਿਵਾਰ ਸੀਗੇ, ਉਹਨਾਂ ਵਾਸਤੇ ਇਹ ਸੀਗਾ। ਉਹਦੇ 'ਚ ਹੌਲੀ ਹੌਲੀ ਕੁਝ ਲੀਡਰਸ ਨੇ ਆਪਣੇ ਪਰਸਨਲ ਬੈਨੀਫਿਟ ਵਾਸਤੇ ਚੇਂਜਸ ਲਿਆ ਕੇ ਉਹ ਸਭ ਦੀਆਂ ਚੀਜ਼ਾਂ ਤੋਂ ਛੁਟਕਾਰਾ ਮਿਲਿਆ। ਹੁਣ ਸੈਂਟਰ ਦੀ ਆਬਜ਼ਰਵੇਸ਼ਨ ਦੇ ਥੱਲੇ ਸਟੇਟ ਬੋਰਡ ਕੰਮ ਕਰੇਗਾ ਵਕਫ ਦਾ। ਉਹਦੇ ਵਾਸਤੇ ਕਿਸੇ ਕੋਈ ਡਿਸਪਿਊਟ ਹੈ ਤੇ ਉਹਦੇ ਵਾਸਤੇ ਕੋਰਟ ਜਾਣ ਦਾ ਵੀ ਰਸਤੇ ਜਿਹੜੇ ਆ ਉਹ ਖੋਲ੍ਹਤੇ ਹੈ। ਤੁਸੀਂ ਲੋਅਰ ਕੋਰਟ, ਸੈਸ਼ਨ ਕੋਰਟ ਜਾ ਸਕਦੇ ਹੋ, ਤੁਸੀਂ ਹਾਈ ਕੋਰਟ ਜਾ ਸਕਦੇ ਹੋ, ਤੁਸੀਂ ਸੁਪਰੀਮ ਕੋਰਟ ਜਾ ਸਕਦੇ ਹੋ। ਸਾਰੇ ਰਸਤੇ ਜਿਹੜੇ ਪਹਿਲੇ ਨਹੀਂ ਸੀਗੇ, ਕੋਈ ਅਪੀਲ ਨਹੀਂ ਸੀ, ਕੋਈ ਦਲੀਲ ਨਹੀਂ, ਸਾਰੇ ਖੁੱਲ੍ਹ। ਬਹੁਤ ਵੱਡਾ ਸਾਡੇ ਦੇਸ਼ ਦੇ ਮੁਸਲਿਮ ਪਰਿਵਾਰਾਂ ਨੂੰ ਇੱਕ ਰਾਹਤ ਇਹਦੇ ਨਾਲ ਮਿਲੇਗੀ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਯੋਗੇਸ਼ ਠਾਕੁਰ, ਜ਼ਿਲ੍ਹਾ ਪ੍ਰਵਕਤਾ ਪਠਾਨਕੋਟ ਤੋਂ, ਜਿਨ੍ਹਾਂ ਨੇ ਬੇਬਾਕੀ ਤਰੀਕੇ ਦੇ ਨਾਲ ਪੰਜਾਬ ਦੇ ਮੁੱਦਿਆਂ ਤੇ ਪਠਾਨਕੋਟ ਦੇ ਮੁੱਦਿਆਂ ਤੇ ਸਾਰੀ ਗੱਲਬਾਤ ਕੀਤੀ ਹੈ। ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪਠਾਨਕੋਟ ਦੇ ਮੁੱਦਿਆਂ ਨੂੰ ਲੈ ਕੇ। ਇਸ ਤੋਂ ਇਲਾਵਾ ਵੀ India now News ਤੁਹਾਨੂੰ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਜਿਹੜਾ ਕਿ ਲਗਾਤਾਰ ਮਿਲਾਉਂਦਾ ਰਹੇਗਾ। ਦੇਖਦੇ ਰਹੋ India now News. ਮੈਨੂੰ ਦਿਓ ਇਜਾਜ਼ਤ।